ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵਕਤ ਸਰਸਾ ਨੰਗਲ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਖੜ੍ਹੇ ਹਾਂ। ਮੇਰੀ ਆਪ ਸਾਰੇ ਹੀ ਜੋ ਜੋ ਇਸ ਵੀਡੀਓ ਨੂੰ ਦੇਖ ਰਹੇ ਸਭ ਨੂੰ ਬੇਨਤੀ ਹੈ ਕਿ ਸਾਡੇ ਅਧਿਆਪਕ ਅੱਜ ਸਾਰੇ ਸਰਕਾਰੀ ਸਕੂਲਾਂ 'ਚ ਗਏ ਆ। Punjab ਦੇ ਵਿੱਚ 20,000 ਸਰਕਾਰੀ ਸਕੂਲ ਹੈ। ਲਗਾਤਾਰ ਬਰਸਾਤਾਂ ਕਰਕੇ ਜਿਵੇਂ ਆਪਾਂ ਕਹਿ ਸਕਦੇ ਹਾਂ, ਅਗਰ ਕੋਈ ਵੀ ਇਮਾਰਤ ਬੰਦ ਰਹੇ ਉਹਨੂੰ ਕਾਫੀ ਡੈਮੇਜ ਪਹੁੰਚ ਜਾਂਦਾ ਹੈ। ਤਾਂ ਪਲੀਜ਼ ਸਾਡੇ ਅੱਜ ਅਧਿਆਪਕਾਂ ਦੀ ਮਦਦ ਕਰੋ। ਜਿਵੇਂ ਇਸ ਪਿੰਡ ਦੇ ਸਾਰੇ ਸਰਪੰਚ ਸਾਹਿਬ, ਸਾਡੇ ਯੂਥ ਕਲੱਬ ਦੇ ਸਾਰੇ ਸਾਥੀ, SMC ਦੇ ਸਾਰੇ ਮੈਂਬਰਾਂ ਨੇ ਆ ਕੇ, ਅਗਰ ਆਪਾਂ ਲੱਗਾਂਗੇ ਅੱਧਾ ਘੰਟਾ ਵੀ ਨਹੀਂ ਲੱਗਦਾ, ਸਾਰਾ ਸਕੂਲ ਚੈੱਕ ਵੀ ਹੋ ਜਾਂਦਾ, ਜੋ ਸਾਫ਼ ਸਫਾਈ, ਜੋ ਕਿਤੇ ਕੋਈ, ਕਿਉਂਕਿ ਬਰਸਾਤਾਂ ਦਾ ਮੌਸਮ ਹੈ, ਕੋਈ ਕੀੜਾ, ਕੋਈ ਸੱਪ, ਘਾਹ ਸਾਰਾ ਜੇਕਰ ਜਦੋਂ ਪਿੰਡ ਲੱਗਦਾ ਹੈ, ਕਿ ਸਕੂਲ ਸਭ ਦੇ ਸਾਂਝੇ ਨੇ, ਤੁਹਾਡੇ ਹੀ ਬੱਚੇ ਪੜ੍ਹਦੇ ਨੇ। ਇਸ ਕਰਕੇ ਸਾਡੇ ਅਧਿਆਪਕਾਂ ਦਾ ਸਾਥ ਦਿਓ ਸਾਡੇ, ਤਾਂ ਕਿ ਕੱਲ੍ਹ ਤੋਂ Punjab ਦੇ ਜਿਹੜੇ ਸਾਰੇ ਸਰਕਾਰੀ ਸਕੂਲਾਂ 'ਚ ਜਿਹੜੇ ਹੈ ਪੜ੍ਹਾਈ ਹੈ ਦੁਬਾਰਾ ਸ਼ੁਰੂ ਹੋ ਸਕੇ। ਮੈਂ ਸਾਰੇ ਜਿਵੇਂ ਇਸ ਪਿੰਡ ਦੇ ਸਰਪੰਚ ਸਾਹਿਬ ਦਾ, ਇੱਥੋਂ ਦੇ ਯੂਥ ਕਲੱਬ ਦੇ ਸਾਥੀਆਂ ਦਾ, ਬਜ਼ੁਰਗਾਂ ਦਾ, ਸਾਰੇ ਆਏ ਆ, ਬੜੀ ਜ਼ਿੰਮੇਵਾਰੀ ਨਾਲ ਉਹਨੇ ਸਾਡੇ ਅਧਿਆਪਕਾਂ ਦੀ ਮਦਦ ਕੀਤੀ ਹੈ। ਤੇ ਐਦਾਂ ਹੀ ਜਿਹੜਾ ਹੈ ਆਪ ਸਭ ਨੂੰ ਵੀ ਬੇਨਤੀ ਹੈ ਕਿ ਆਪਾਂ ਸਾਰੇ, ਤੇ ਮੈਂ ਵੀ ਕੁਝ ਹੋਰ ਸਕੂਲਾਂ 'ਚ ਜਾਊਂਗਾ, ਜਿੱਥੇ ਲੋੜ ਆਪ ਵੀ ਲੱਗਣ ਨੂੰ ਤਿਆਰ ਹੈ। ਸਾਡੇ MLA ਸਾਹਿਬਾਨਾਂ ਨੂੰ ਵੀ ਬੇਨਤੀ ਹੈ ਵੀ ਆਓ ਆਪਾਂ ਆਪਣੇ ਸਕੂਲਾਂ 'ਚ ਜਾ ਕੇ ਚੈੱਕ ਕਰੀਏ। ਧੰਨਵਾਦ। ਅਸੀਂ ਇਸ ਵਕਤ ਸਰਸਾ ਨੰਗਲ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਖੜ੍ਹੇ ਹਾਂ। ਮੇਰੀ ਆਪ ਸਾਰੇ ਹੀ ਜੋ ਜੋ ਇਸ ਵੀਡੀਓ ਨੂੰ ਦੇਖ ਰਹੇ ਸਭ ਨੂੰ ਬੇਨਤੀ ਹੈ ਕਿ ਸਾਡੇ ਅਧਿਆਪਕ ਅੱਜ ਸਾਰੇ ਸਰਕਾਰੀ ਸਕੂਲਾਂ 'ਚ ਗਏ ਆ। Punjab ਦੇ ਵਿੱਚ 20,000 ਸਰਕਾਰੀ ਸਕੂਲ ਹੈ। ਲਗਾਤਾਰ ਬਰਸਾਤਾਂ ਕਰਕੇ ਜਿਵੇਂ ਆਪਾਂ ਕਹਿ ਸਕਦੇ ਹਾਂ, ਅਗਰ ਕੋਈ ਵੀ ਇਮਾਰਤ ਬੰਦ ਰਹੇ ਉਹਨੂੰ ਕਾਫੀ ਡੈਮੇਜ ਪਹੁੰਚ ਜਾਂਦਾ ਹੈ। ਤਾਂ ਪਲੀਜ਼ ਸਾਡੇ ਅੱਜ ਅਧਿਆਪਕਾਂ ਦੀ ਮਦਦ ਕਰੋ। ਜਿਵੇਂ ਇਸ ਪਿੰਡ ਦੇ ਸਾਰੇ ਸਰਪੰਚ ਸਾਹਿਬ, ਸਾਡੇ ਯੂਥ ਕਲੱਬ ਦੇ ਸਾਰੇ ਸਾਥੀ, SMC ਦੇ ਸਾਰੇ ਮੈਂਬਰਾਂ ਨੇ ਆ ਕੇ, ਅਗਰ ਆਪਾਂ ਲੱਗਾਂਗੇ ਅੱਧਾ ਘੰਟਾ ਵੀ ਨਹੀਂ ਲੱਗਦਾ, ਸਾਰਾ ਸਕੂਲ ਚੈੱਕ ਵੀ ਹੋ ਜਾਂਦਾ, ਜੋ ਸਾਫ਼ ਸਫਾਈ, ਜੋ ਕਿਤੇ ਕੋਈ, ਕਿਉਂਕਿ ਬਰਸਾਤਾਂ ਦਾ ਮੌਸਮ ਹੈ, ਕੋਈ ਕੀੜਾ, ਕੋਈ ਸੱਪ, ਘਾਹ ਸਾਰਾ ਜੇਕਰ ਜਦੋਂ ਪਿੰਡ ਲੱਗਦਾ ਹੈ, ਕਿ ਸਕੂਲ ਸਭ ਦੇ ਸਾਂਝੇ ਨੇ, ਤੁਹਾਡੇ ਹੀ ਬੱਚੇ ਪੜ੍ਹਦੇ ਨੇ। ਇਸ ਕਰਕੇ ਸਾਡੇ ਅਧਿਆਪਕਾਂ ਦਾ ਸਾਥ ਦਿਓ ਸਾਡੇ, ਤਾਂ ਕਿ ਕੱਲ੍ਹ ਤੋਂ Punjab ਦੇ ਜਿਹੜੇ ਸਾਰੇ ਸਰਕਾਰੀ ਸਕੂਲਾਂ 'ਚ ਜਿਹੜੇ ਹੈ ਪੜ੍ਹਾਈ ਹੈ ਦੁਬਾਰਾ ਸ਼ੁਰੂ ਹੋ ਸਕੇ। ਮੈਂ ਸਾਰੇ ਜਿਵੇਂ ਇਸ ਪਿੰਡ ਦੇ ਸਰਪੰਚ ਸਾਹਿਬ ਦਾ, ਇੱਥੋਂ ਦੇ ਯੂਥ ਕਲੱਬ ਦੇ ਸਾਥੀਆਂ ਦਾ, ਬਜ਼ੁਰਗਾਂ ਦਾ, ਸਾਰੇ ਆਏ ਆ, ਬੜੀ ਜ਼ਿੰਮੇਵਾਰੀ ਨਾਲ ਉਹਨੇ ਸਾਡੇ ਅਧਿਆਪਕਾਂ ਦੀ ਮਦਦ ਕੀਤੀ ਹੈ। ਤੇ ਐਦਾਂ ਹੀ ਜਿਹੜਾ ਹੈ ਆਪ ਸਭ ਨੂੰ ਵੀ ਬੇਨਤੀ ਹੈ ਕਿ ਆਪਾਂ ਸਾਰੇ, ਤੇ ਮੈਂ ਵੀ ਕੁਝ ਹੋਰ ਸਕੂਲਾਂ 'ਚ ਜਾਊਂਗਾ, ਜਿੱਥੇ ਲੋੜ ਆਪ ਵੀ ਲੱਗਣ ਨੂੰ ਤਿਆਰ ਹੈ। ਸਾਡੇ MLA ਸਾਹਿਬਾਨਾਂ ਨੂੰ ਵੀ ਬੇਨਤੀ ਹੈ ਵੀ ਆਓ ਆਪਾਂ ਆਪਣੇ ਸਕੂਲਾਂ 'ਚ ਜਾ ਕੇ ਚੈੱਕ ਕਰੀਏ। ਧੰਨਵਾਦ। ਅਸੀਂ ਇਸ ਵਕਤ ਸਰਸਾ ਨੰਗਲ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਖੜ੍ਹੇ ਹਾਂ। ਮੇਰੀ ਆਪ ਸਾਰੇ ਹੀ ਜੋ ਜੋ ਇਸ ਵੀਡੀਓ ਨੂੰ ਦੇਖ ਰਹੇ ਸਭ ਨੂੰ ਬੇਨਤੀ ਹੈ ਕਿ ਸਾਡੇ ਅਧਿਆਪਕ ਅੱਜ ਸਾਰੇ ਸਰਕਾਰੀ ਸਕੂਲਾਂ 'ਚ ਗਏ ਆ। Punjab ਦੇ ਵਿੱਚ 20,000 ਸਰਕਾਰੀ ਸਕੂਲ ਹੈ। ਲਗਾਤਾਰ ਬਰਸਾਤਾਂ ਕਰਕੇ ਜਿਵੇਂ ਆਪਾਂ ਕਹਿ ਸਕਦੇ ਹਾਂ, ਅਗਰ ਕੋਈ ਵੀ ਇਮਾਰਤ ਬੰਦ ਰਹੇ ਉਹਨੂੰ ਕਾਫੀ ਡੈਮੇਜ ਪਹੁੰਚ ਜਾਂਦਾ ਹੈ। ਤਾਂ ਪਲੀਜ਼ ਸਾਡੇ ਅੱਜ ਅਧਿਆਪਕਾਂ ਦੀ ਮਦਦ ਕਰੋ। ਜਿਵੇਂ ਇਸ ਪਿੰਡ ਦੇ ਸਾਰੇ ਸਰਪੰਚ ਸਾਹਿਬ, ਸਾਡੇ ਯੂਥ ਕਲੱਬ ਦੇ ਸਾਰੇ ਸਾਥੀ, SMC ਦੇ ਸਾਰੇ ਮੈਂਬਰਾਂ ਨੇ ਆ ਕੇ, ਅਗਰ ਆਪਾਂ ਲੱਗਾਂਗੇ ਅੱਧਾ ਘੰਟਾ ਵੀ ਨਹੀਂ ਲੱਗਦਾ, ਸਾਰਾ ਸਕੂਲ ਚੈੱਕ ਵੀ ਹੋ ਜਾਂਦਾ, ਜੋ ਸਾਫ਼ ਸਫਾਈ, ਜੋ ਕਿਤੇ ਕੋਈ, ਕਿਉਂਕਿ ਬਰਸਾਤਾਂ ਦਾ ਮੌਸਮ ਹੈ, ਕੋਈ ਕੀੜਾ, ਕੋਈ ਸੱਪ, ਘਾਹ ਸਾਰਾ ਜੇਕਰ ਜਦੋਂ ਪਿੰਡ ਲੱਗਦਾ ਹੈ, ਕਿ ਸਕੂਲ ਸਭ ਦੇ ਸਾਂਝੇ ਨੇ, ਤੁਹਾਡੇ ਹੀ ਬੱਚੇ ਪੜ੍ਹਦੇ ਨੇ। ਇਸ ਕਰਕੇ ਸਾਡੇ ਅਧਿਆਪਕਾਂ ਦਾ ਸਾਥ ਦਿਓ ਸਾਡੇ, ਤਾਂ ਕਿ ਕੱਲ੍ਹ ਤੋਂ Punjab ਦੇ ਜਿਹੜੇ ਸਾਰੇ ਸਰਕਾਰੀ ਸਕੂਲਾਂ 'ਚ ਜਿਹੜੇ ਹੈ ਪੜ੍ਹਾਈ ਹੈ ਦੁਬਾਰਾ ਸ਼ੁਰੂ ਹੋ ਸਕੇ। ਮੈਂ ਸਾਰੇ ਜਿਵੇਂ ਇਸ ਪਿੰਡ ਦੇ ਸਰਪੰਚ ਸਾਹਿਬ ਦਾ, ਇੱਥੋਂ ਦੇ ਯੂਥ ਕਲੱਬ ਦੇ ਸਾਥੀਆਂ ਦਾ, ਬਜ਼ੁਰਗਾਂ ਦਾ, ਸਾਰੇ ਆਏ ਆ, ਬੜੀ ਜ਼ਿੰਮੇਵਾਰੀ ਨਾਲ ਉਹਨੇ ਸਾਡੇ ਅਧਿਆਪਕਾਂ ਦੀ ਮਦਦ ਕੀਤੀ ਹੈ। ਤੇ ਐਦਾਂ ਹੀ ਜਿਹੜਾ ਹੈ ਆਪ ਸਭ ਨੂੰ ਵੀ ਬੇਨਤੀ ਹੈ ਕਿ ਆਪਾਂ ਸਾਰੇ, ਤੇ ਮੈਂ ਵੀ ਕੁਝ ਹੋਰ ਸਕੂਲਾਂ 'ਚ ਜਾਊਂਗਾ, ਜਿੱਥੇ ਲੋੜ ਆਪ ਵੀ ਲੱਗਣ ਨੂੰ ਤਿਆਰ ਹੈ। ਸਾਡੇ ਐਮਐਲਏ ਸਾਹਿਬਾਨਾਂ ਨੂੰ ਵੀ ਬੇਨਤੀ ਹੈ ਵੀ ਆਓ ਆਪਾਂ ਆਪਣੇ ਸਕੂਲਾਂ 'ਚ ਜਾ ਕੇ ਚੈੱਕ ਕਰੀਏ। ਧੰਨਵਾਦ।